ਸਰਕਾਰ ਨੂੰ ਵੀਹ ਮਹੀਨਿਆਂ ਬਾਅਦ ਪਤਾ ਲੱਗਾ ਕਿ ਇੱਕ ਮਹਿਕਮਾ ਜਿਹੜਾ ਸੀ ਉਹ ਐਗਜ਼ਿਸਟ ਹੀ ਨਹੀਂ ਕਰਦਾ। ਮੰਤਰੀ ਸਾਹਿਬ ਮੁੱਛਾਂ ਨੂੰ ਤਾ ਦੇ ਕੇ ਰੋਜ਼ ਨਵੀਂ ਤੋਂ ਨਵੀਂ ਡਿਸ਼ ਨੂੰ ਤੜਕਾ ਲਗਾਉਂਦੇ ਰਹੇ। ਵੀਹ ਮਹੀਨਿਆਂ ਬਾਅਦ ਪਤਾ ਲੱਗਾ ਇਹਨਾਂ ਕੋਲ ਤਾਂ ਮਹਿਕਮਾ ਹੀ ਹੈ ਨਹੀਂ। ਇਹ ਸਰਕਾਰ ਦਾ ਹਾਲ ਹਾਲ ਹੈ ਕਿ ਖੱਬੇ ਹੱਥ ਨੂੰ ਇਹ ਨਹੀਂ ਪਤਾ ਸੱਜਾ ਹੱਥ ਕੀ ਕਰ ਰਿਹਾ। EMPLOYEES ਦੁਖੀ, ਕੋਈ ਇੱਕ ਵੀ ਪ੍ਰੋਮਿਸ ਇਹੋ ਜਿਹਾ ਨਹੀਂ ਜਿਹੜਾ ਮੀਟ ਕੀਤਾ ਹੋਏ। ਦਿੱਲੀ ਵਾਲਿਆਂ ਦਾ ਕਬਜ਼ਾ ਪੰਜਾਬ ਤੇ ਹੋ ਗਿਆ। ਜਿਸ ਤਰ੍ਹਾਂ ਕਿਸੇ ਟਾਈਮ ਬ੍ਰਿਟਿਸ਼ ਇੰਡੀਆ ਦੇ ਸਰ ਜੌਨ ਲਾਰੈਂਸ ਆਏ ਸੀ ਸਿੱਖ ਰਾਜ ਤੇ ਕਾਬਜ਼ ਹੋਣ ਵਾਸਤੇ, ਇਸ ਤਰ੍ਹਾਂ ਹੀ ਅੱਜ ਮਨੀਸ਼ ਸਿਸੋਦੀਆ ਦਿੱਲੀ 'ਚ ਨਾ ਇਸ ਟਾਈਮ ਐਮਐਲਏ ਹੈ, ਨਾ ਮਿਨਿਸਟਰ ਹੈ। ਉਹਨੂੰ ਸੱਤ ਮਹਿਕਮੇ ਦੇ ਦਿੱਤੇ ਕਿ ਤੁਸੀਂ ਆ ਕੇ ਮਹਿਕਮੇ ਰਨ ਕਰੋ। ਦਾ ਮਤਲਬ ਤਿੰਨ ਸਾਲ ਬਾਅਦ ਇਹਨਾਂ ਨੂੰ ਇਹ ਸਾਫ਼ ਤੌਰ ਉਹਨਾਂ ਨੇ ਮੈਸੇਜ ਦਿੱਤਾ ਕਿ ਪੰਜਾਬੀ ਕਾਬਲ ਹੀ ਨਹੀਂ ਆਪਣੀ ਗਵਰਨਮੈਂਟ ਰਨ ਕਰ। ਕਿਹੜੀ ਪੋਜੀਸ਼ਨ ਦੇ ਵਿੱਚ ਸਿਸੋਦੀਆ ਆਇਆ, ਕਿਹੜੀ ਪੋਜੀਸ਼ਨ ਵਿੱਚ ਸਤਿੰਦਰ ਜੈਨ ਇੱਥੇ ਆਇਆ, ਕਿਹੜੀ ਪੋਜੀਸ਼ਨ ਦੇ ਵਿੱਚ ਆ ਜਿਹੜਾ ਵਿਪੁਲ ਕੁਮਾਰ, ਇਹ ਕਿਹੜੀ ਗੱਲ 'ਚ ਬੈਠਾ ਸੁਪਰ ਚੀਫ ਮਿਨਿਸਟਰ ਬਣਿਆ? ਚੀਫ ਮਿਨਿਸਟਰ ਧੋਖਾ ਕਰ ਰਿਹਾ ਪੰਜਾਬ ਨੂੰ, ਕਿਉਂਕਿ ਇਹਦੇ ਹੱਥ ਦੇ ਵਿੱਚ ਤਾਂ ਕੋਈ ਚੀਜ਼ ਹੀ ਹੈ ਨਹੀਂ। ਜਿੰਨੀਆਂ ਕੱਲ ਪਰਸੋਂ ਦੀਆਂ ਬਦਲੀਆਂ ਹੋਈਆਂ, ਸਾਰੀਆਂ ਦੀਆਂ ਸਾਰੀਆਂ ਦਿੱਲੀ ਚੋਂ ਹੋ ਰਹੀਆਂ। ਕੇਜਰੀਵਾਲ ਸਾਹਿਬ ਦਾ ਸਾਰਾ ਪੈਰਾਫਰਨੀਲੀਆ ਜਿਹੜਾ ਦਿੱਲੀ ਚੋਂ ਕੱਢਿਆ, ਇੱਥੇ ਆ ਰਿਹਾ, ਪੰਜਾਬੀਆਂ ਤੇ ਬੋਝ ਬਣ ਰਿਹਾ। ਨੌਕਰੀਆਂ ਨਾਨ ਪੰਜਾਬੀਜ਼ ਨੂੰ ਜਾ ਰਹੀਆਂ। ਪੰਜਾਬੀਆਂ ਦਾ ਜੋ ਬੁਰਾ ਹਾਲ ਸਾਡੇ ਬਾਹਰੋਂ ਜਿਹੜੇ ਇਮੀਗ੍ਰੈਂਟਸ ਇੱਥੇ ਘੱਲੇ ਗਏ ਨੇ, ਜੋ ਸਾਡੇ ਨੌਜਵਾਨ ਬੱਚਿਆਂ ਦਾ ਹੋਇਆ, ਚੀਫ ਮਿਨਿਸਟਰ ਉੱਥੇ ਗਏ। ਮੈਂ ਪੁੱਛਣਾ ਚਾਹੁੰਦਾ ਮਾਨ ਸਾਹਿਬ ਨੂੰ, ਮਾਨ ਸਾਹਿਬ, ਕੋਈ ਰੀਹੈਬਿਲਿਟੇਸ਼ਨ ਪੈਕੇਜ ਹੈ ਉਹਨਾਂ ਵਾਸਤੇ? ਕੀ ਆਫਰ ਕਰਨ ਗਏ ਹੋ ਤੁਸੀਂ? ਤੁਸੀਂ ਤੇ ਕਹਿੰਦੇ ਸੀ ਰਿਵਰਸ ਮਾਈਗ੍ਰੇਸ਼ਨ ਹੋਏਗੀ। ਇਹ ਰਿਵਰਸ ਮਾਈਗ੍ਰੇਸ਼ਨ ਕੀ ਇਸ ਢੰਗ ਦੀ ਹੋਏਗੀ ਜੀ? ਤੁਹਾਡੇ ਕੋਲ, ਤੁਸੀਂ ਹੋਮ ਮਿਨਿਸਟਰ ਹੋ, ਇੱਥੇ ਆਲਰੇਡੀ ਗਵਰਨਮੈਂਟ ਦੇ ਕੋਲ ਇਹਨਾਂ ਦੇ ਜਿਹੜੇ ਬਾਹਰ ਘੱਲਣ ਵਾਲੇ ਏਜੰਟਸ ਨੇ, ਇਹਨਾਂ ਦੇ ਅਗੇਂਸਟ ਕਾਨੂੰਨ ਹੈ ਨੇ, ਇੱਥੇ ਹਿਊਮਨ ਟ੍ਰੈਫਿਕਿੰਗ ਦੇ ਕਾਨੂੰਨ ਹੈ। ਤੁਸੀਂ ਹੁਣ ਜਾਗੇ ਹੋ, ਹੁਣ ਕੇਸ ਦਾਇਰ ਕਰਨੇ ਸ਼ੁਰੂ ਕੀਤੇ। ਕੀ ਤੁਸੀਂ ਪ੍ਰੋਮਿਸ ਕਰੋਗੇ ਪੰਜਾਬ ਦੇ ਲੋਕਾਂ ਨੂੰ ਕਿ ਜਿੰਨੇ ਇਹਨਾਂ ਬੱਚਿਆਂ ਕੋਲ ਪੈਸੇ ਗਏ, ਕਿਉਂਕਿ ਇਹ ਗੁੰਮਰਾਹ ਕਰਕੇ ਲੈ ਕੇ ਗਏ, ਕੀ ਇਹਨਾਂ ਕੋਲ ਰਿਕਵਰੀ ਹੋਏਗੀ? ਇਹ ਜਿਹੜੇ ਟਰੈਵਲ ਏਜੰਟਸ ਨੇ, ਇਹਨਾਂ ਦੀਆਂ ਜਾਇਦਾਦਾਂ ਤੁਸੀਂ ਕੁਰਕ ਕਰੋਗੇ? ਕਰੋੜਾਂ ਅਰਬਾਂ ਪਤੀ ਇਹ ਲੋਕ ਹੈ ਨੇ। ਤੇ ਮੇਰਾ ਸਿੱਧੇ ਤੌਰ ਇਹ ਮੰਨਣਾ ਹੈ ਕਿ ਇਸ ਧੰਦੇ ਦੇ ਵਿੱਚ ਵੱਡਾ ਰੋਲ ਪੰਜਾਬ ਪੁਲਿਸ ਦਾ। ਤੁਸੀਂ ਅੱਜ ਹੀ ਵੇਖਿਆ ਕਿ ਬਟਾਲੇ 'ਚ ਏਐਸਆਈ ਫੜਿਆ ਗਿਆ ਜਿਹੜਾ ਫਿਰੌਤੀਆਂ ਬਾਹਰੋਂ ਲੈਣ ਦੇ ਵਿੱਚ ਸਾਰਿਆਂ ਨੂੰ ਸਹਾਈ ਹੁੰਦਾ ਸੀ। ਕਰੋੜਾਂ ਰੁਪਏ ਉਹਦੇ ਕੋਲ ਫੜੇ ਗਏ ਕਿ ਏਐਸਆਈ ਕੋਲ। ਫਿਰ ਇਹਨਾਂ ਨੇ ਪੰਜਾਹ ਸੱਠ ਸਿਪਾਹੀ ਹਵਲਦਾਰ ਕੱਢਤੇ ਨੇ। ਜਿਨ੍ਹਾਂ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਈ ਹੈ, ਉਹ ਹੋਮ ਮਿਨਿਸਟਰ ਸਿੱਧੇ ਤੌਰ ਭਗਵੰਤ ਮਾਨ ਰਿਸਪੌਂਸਿਬਲ ਹੈ, Director General of Police responsible ਨੇ। ਤੁਸੀਂ ਉਹਨਾਂ ਤੇ ਐਕਸ਼ਨ ਕਿਉਂ ਨਹੀਂ ਕੀਤਾ? ਇਹਦੇ ਵਿੱਚ ਇੱਕ ਡੀਐਸਪੀ ਕੱਢਿਆ ਗਿਆ, ਉਹ ਭਗੌੜਾ ਹੋ ਗਿਆ। ਡਰੱਗਸ ਦੇ ਵਿੱਚ ਇੱਕ ਏਆਈਜੀ ਹੈ, ਉਹ ਭਗੌੜਾ ਹੋਇਆ ਜੀ। ਇਹਨਾਂ ਤੋਂ ਕੋਈ ਗਵਰਨਮੈਂਟ ਦੱਸਣ ਸਹੀ, ਕੋਈ ਸਪੈਸ਼ਲ ਸੈਸ਼ਨ ਇਹਨੂੰ ਨਾ ਦਿੱਤਾ, ਸਾਨੂੰ ਦੱਸੋ ਸਪੈਸ਼ਲ ਕੀ ਹੈ ਇਹਦੇ 'ਚ?
ਕਿ ਪੰਜਾਬ ਪੰਜਾਬ ਨੂੰ ਕੰਪਲੀਟ ਤੁਸੀਂ ਵਿਹਲਿਆਂ ਕਰਕੇ ਰੱਖ ਦਿੱਤਾ। ਇਹ ਇਹ ਸਪੈਸ਼ਲ ਇਹਦੇ 'ਚ।
सरकार कह रही है कि भ्रष्टाचार पे लगाम कस, कसा जा रहा है लगातार। सर, आपको लगता है, सहमत हैं आप?
ਮੇਰਾ ਖਿਆਲ ਜਿੰਨੀ ਕਰਪਟ ਗਵਰਨਮੈਂਟ ਆ, ਅਜੇ ਤੱਕ ਨਹੀਂ ਕੋਈ ਗਵਰਨਮੈਂਟ ਹੋਈ। ਮੈਂ ਸਾਰਿਆਂ ਪਹਿਲੇ ਤੁਹਾਡੇ ਜ਼ਰੀਏ ਪੁੱਛਣਾ ਚਾਹੁੰਦਾ, ਅੱਜ ਭਗਵੰਤ ਮਾਨ ਇਹਦਾ ਜਵਾਬ ਦੇ ਕਿ ਵੀਹ ਹਜ਼ਾਰ ਕਰੋੜ ਰੁਪਈਆ ਕੇਜਰੀਵਾਲ ਨੇ ਕਿਹਾ ਸੀ ਅਸੀਂ ਮਾਈਨਿੰਗ ਚੋਂ ਹਰ ਸਾਲ ਦਵਾਂਗੇ। ਐਵਰੇਜ ਆਈ ਦੋ ਸੌ ਅਠਾਸੀ ਕਰੋੜ ਦੀ। ਜਿਹੜਾ ਉੱਨੀ ਹਜ਼ਾਰ ਸੱਤ ਸੌ ਕਰੋੜ ਹੈ, ਕਿੱਥੇ ਗਿਆ? ਤਿੰਨਾਂ ਸਾਲਾਂ ਦਾ ਸੱਠ ਹਜ਼ਾਰ ਕਰੋੜ ਰੁਪਈਆ ਬਣਦਾ। Where is that money? ਮੇਰਾ ਡਾਇਰੈਕਟ ਚਾਰਜ ਹੈ, ਸਾਰਾ ਪੈਸਾ ਇਲੀਗਲ ਮਾਈਨਿੰਗ ਦਾ ਦਿੱਲੀ ਵਿੱਚ ਜਾ ਰਿਹਾ ਤੇ ਸੀਐਮਓ ਜਾ ਰਿਹਾ। ਇਹਨਾਂ ਨੇ ਬਹੁਤ ਸਾਰੇ ਪਿਛਲੇ ਮਹੀਨਿਆਂ ਦੇ ਵਿੱਚ ਸੀਐਲਯੂਜ਼ ਕਰਕੇ ਦਿੱਤੇ ਨੇ। ਕਰੋੜਾਂ ਰੁਪਿਆਂ ਦੀ ਫਿਰੌਤੀ ਉਹ ਸੀਐਲਯੂਜ਼ ਤੋਂ ਲਈ ਹੈ। ਤੁਹਾਨੂੰ ਪਤਾ ਹੋਏਗਾ, ਵਿਜੀਲੈਂਸ ਨੇ ਅਠਤਾਲੀ ਤਹਿਸੀਲਦਾਰ, ਨਾਇਬ ਤਹਿਸੀਲਦਾਰ ਈਅਰ ਮਾਰਕ ਕੀਤੇ ਸੀ, ਜਿਨ੍ਹਾਂ ਦੇ ਅਗੇਂਸਟ ਉਹ ਕਹਿੰਦੇ ਕਰਪਸ਼ਨ ਦੇ ਚਾਰਜੇਸ, ਬੰਦਿਆਂ ਦੇ ਨਾਂ ਹੈ ਨੇ, ਉਹ ਸਾਰੇ ਦੇ ਸਾਰੇ ਉੱਥੇ ਹੀ ਲੱਗੇ। ਅਮਰੂਦਾਂ ਦਾ ਸਕੈਮ ਹੋਇਆ, ਪੀਐਸਆਈ ਦਾ ਸਕੈਮ ਹੋਇਆ, ਹਰ ਸਕੈਮ ਚੱਲਦਾ। ਬਿਜਲੀ ਬੋਰਡ ਦਾ ਤੁਸੀਂ ਵੇਖਿਆ, ਇੱਕ ਐਡੀਸ਼ਨਲ ਚੀਫ ਇੰਜੀਨੀਅਰ ਗ੍ਰਿਫਤਾਰ ਹੋਇਆ, ਉਹਨੇ ਬਿਆਨ ਦਿੱਤਾ ਕਿ ਪੰਜਾਬ ਦੇ ਹਰ ਬਿਜਲੀ ਬੋਰਡ ਦੇ ਸਰਕਲ ਦੇ ਵਿੱਚ ਹਰਭਜਨ ਸਿੰਘ ਈਟੀਓ ਨੇ ਜ਼ਿੰਮੇਵਾਰੀ ਲਾਈ ਸੀ ਕਿ ਪੈਸਿਆਂ ਦੀ ਕਲੈਕਸ਼ਨ ਕਰਕੇ ਤੇ ਅਸੀਂ ਦਿੱਲੀ ਘੱਲਣਾ। ਉਹ ਬੰਦਾ ਗ੍ਰਿਫਤਾਰ ਹੋਇਆ, ਉੱਥੇ ਦਾ ਉੱਥੇ ਹੀ ਕੰਮ ਰਹਿ ਗਿਆ ਜੀ। ਸਾਨੂੰ ਇਹਨਾਂ ਗੱਲਾਂ ਦਾ ਜਵਾਬ ਦਾ, ਮੇਰਾ ਖਿਆਲ ਮੋਸਟ ਕਰਪਟ ਗਵਰਨਮੈਂਟ। ਇਹਨਾਂ ਦੇ ਸਾਰੇ ਮਿਨਿਸਟਰ, ਸਾਰੇ ਮਿਨਿਸਟਰ, ਸਾਰੇ ਐਮਐਲਏਸ, ਰਿਸ਼ਵਤ ਤੋਂ ਇਲਾਵਾ ਕੰਮ ਹੀ ਇਹਨਾਂ ਨੂੰ ਕੋਈ।
ਬਾਜਵਾ ਸਾਹਿਬ।
ਦੋਨੋਂ ਦੋਨੋਂ ਹੱਥੇ ਪੈਸੇ ਇਕੱਠੇ ਕੀਤੇ ਜਾ ਰਹੇ ਨੇ, ਵੱਡੀ ਲੁੱਟ ਹੋ ਰਹੀ। ਅੱਜ ਥਾਣਿਆਂ ਦੇ ਵਿੱਚ, ਅੱਜ ਤਹਿਸੀਲਾਂ ਦੇ ਵਿੱਚ ਰੇਡ ਜਿਹੜੇ ਨੇ ਕਈ ਗੁਣਾ ਇਹ ਕਮਿਸ਼ਨ ਦੇ ਚਲੇ ਗਏ। ਇੱਕ ਇਹਨਾਂ ਦੇ ਰੈਵਨਿਊ ਦੇ ਕਿਸੇ ਰਿਟਾਇਰਡ ਅਫਸਰ ਨੇ ਇਹ ਦੱਸਿਆ ਕਿ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਏ ਦੀ ਕਲੈਕਸ਼ਨ ਸਾਰੀਆਂ ਸਾਡੀ ਪੰਜਾਬ ਦੀ ਤਹਿਸੀਲਸ ਦੇ ਵਿੱਚ ਰਿਸ਼ਵਤ ਦੇ ਤੌਰ ਤੇ ਰਜਿਸਟਰੀਆਂ ਕਰਾਉਣ ਤੇ, ਇੰਤਕਾਲ ਕਰਾਉਣ ਤੇ ਇੱਕ ਹਜ਼ਾਰ ਕਰੋੜ ਰੁਪਈਆ, ਤਕਰੀਬਨ ਬਾਰਾਂ ਹਜ਼ਾਰ ਕਰੋੜ ਰੁਪਈਆ ਸਾਲ ਦਾ ਬਣਦਾ। ਇਹ ਰਿਸ਼ਵਤ ਜਾਂਦੀ। ਓਪਨ ਬੋਲੀਆਂ ਲੱਗੀਆਂ ਨੇ, ਸੇਮ ਆਫੀਸਰਸ ਨੇ, ਕੋਈ ਆਨਸਰੇਬਲ ਹੈ ਨਹੀਂ। ਅਮਰੂਦਾਂ ਦੇ ਸਕੈਮ ਵਿੱਚ ਜਿਹੜੇ ਅਫਸਰ ਨੇ, ਥੱਲੜਿਆਂ ਨੂੰ ਗ੍ਰਿਫਤਾਰ ਕਰ ਲੈਂਦੇ, ਸਿਪਾਹੀਆਂ ਹੌਲਦਾਰਾਂ ਨੂੰ, ਉਤਲਿਆਂ ਨੂੰ ਪੁੱਛਦਾ ਕੋਈ ਨਹੀਂ। ਐਂਡ ਇਹ ਸਿੱਧੋ ਮੈਂ ਸਿੱਧਾ ਚਾਰਜ ਲਾ ਰਿਹਾ ਡਾਇਰੈਕਟਲੀ, ਜਿਨ੍ਹਾਂ ਦਿਨਾਂ ਦੇ ਵਿੱਚ ਕੇਜਰੀਵਾਲ ਅੰਦਰ ਸੀ, ਇਹ ਜਿੰਨਾ ਪੈਸਿਆਂ ਦੀ ਹੁੰਦੀ ਰਹੀ ਹੈ ਲੁੱਟ ਖਸੁੱਟ ਹੋਈ ਹੈ, ਫਿਰੌਤੀਆਂ ਹੋਈਆਂ ਨੇ, ਇਹਦੇ ਚ ਸਿੱਧੇ ਤੌਰ C M O responsible, senior most officers responsible.
Ravneet Bittu जी कह रहे हैं कि इस्तीफा देना चाहिए मुख्यमंत्री को। दूसरी तरफ कुंवर विजय प्रताप कह रहे हैं कि मुख्यमंत्री को अब ये पद किसी और को देना चाहिए। तो आपको लगता है कि
ਮੈਂ ਰਵਨੀਤ ਬਿੱਟੂ ਨੂੰ ਕਹਿਣਾ ਚਾਹੁੰਦਾ, ਜੇ ਸੀਐਮਓ ਦਾ ਅਸਤੀਫਾ ਦਿਵਾਣਾ ਚੀਫ ਮਿਨਿਸਟਰ ਦਾ, ਤੇ ਘੱਟ ਕੋਲ ਆਪਣੀ ਵਿਚੋਲਗੀ ਤੇ ਬੰਦ ਕਰ। ਮਿਨਿਸਟਰੀ ਆਫ ਹੋਮ ਅਫੇਅਰਸ ਨਾਲ ਤੇ ਹਰ ਦਸਵੇਂ ਦਿਨ ਤੂੰ ਭਗਵੰਤ ਮਾਨ ਨੂੰ ਮਿਲਾਨਾ, ਇੱਥੇ ਤੁਸੀਂ ਡਰਾਮਾ ਕਰੀ ਜਾਂਦੇ ਹੋ ਉਹਦੇ ਘਰ ਦੇ ਬਾਹਰ ਖਲੋ ਕੇ, ਹਰ ਰੋਜ਼ ਚਾਰ ਵਾਰ ਤੂੰ ਗੱਲ ਕਰਨਾ।
ਜਿਹੜਾ ਤੁਸੀਂ ਚਾਰਜ ਲਾ ਰਹੇ ਹੋ, ਜਿਹੜਾ
ਇਹ ਮੇਰਾ ਸਿੱਧਾ ਚਾਰਜ ਹੈ ਕਿ ਬਕਾਇਦਾ ਤੌਰ ਭਾਜਪਾ ਜਿਹੜੀ ਹੈ, ਇਹ ਥਰੂ ਰਵਨੀਤ ਬਿੱਟੂ ਇਹਦੇ ਨਾਲ in touch, every single day they are in touch. ਪਿਛਲੇ ਦਿਨ ਵੀ ਗੁਪਤ ਮੀਟਿੰਗ।
ਬਾਜਵਾ ਸਾਹਿਬ, ਤੁਹਾਡੀ ਮੰਗ ਕੀ ਹੈ? ਜਿਹੜੀ ਤੁਸੀਂ ਕਰਪਸ਼ਨ ਦੇ ਚਾਰਜ ਲਾ ਰਹੇ ਹੋ, ਤੁਹਾਡੀ ਡਿਮਾਂਡ ਕੀ ਹੈ?
ਹਾਂਜੀ, ਮੇਰੇ ਵੇਖੋ ਗੱਲ ਤੁਸੀਂ, ਅਸੀਂ ਚਾਹੁੰਦੇ ਆ ਫ੍ਰੀ ਐਂਡ ਫੇਅਰ ਇਨਕੁਆਰੀ ਹੋਏ, ਪਰ ਕਰੇਗਾ ਕੌਣ?
ਤੁਸੀਂ ਚਾਹੁੰਦੇ ਕੀ? ਹਾਂ, ਕੌਣ ਕਰੇ?
ਜਦੋਂ ਕਰਵਾਉਣ ਵਾਲੇ ਇਹ ਨੇ ਤੇ ਕੌਣ ਇਹ ਕਰੇਗਾ ਜੀ? ਤੁਸੀਂ ਸਮਝਦੇ ਹੋ ਕਿ ਇਹਨਾਂ ਦੇ ਵਿੱਚ ਕੋਈ ਬੰਦਾ, ਅਜੇ ਲਿਕਰ ਦਾ ਸਕੈਮ ਜਿਹੜਾ ਦਿੱਲੀ 'ਚ, ਅਜੇ ਸੈਂਟਰਲ ਗਵਰਨਮੈਂਟ ਨੇ ਪੰਜਾਬ ਦੇ ਵਿੱਚ ਇਹਨਾਂ ਦਾ ਪ੍ਰੋਬ ਸ਼ੁਰੂ ਨਹੀਂ ਕੀਤਾ। ਸਾਨੂੰ ਕੋਈ ਆਸ ਉਮੀਦ ਇਹਨਾਂ ਤੇ ਨਹੀਂ ਮਦਨ ਜੀ। ਜੇ ਤੁਸੀਂ ਸੋਚੋ ਇਹਦੇ ਤੇ ਆਸ ਉਮੀਦ ਹੈ ਤੇ ਰਲੇ ਨੇ ਜੀ। ਕਰੋੜਾਂ ਦੇ ਵਿੱਚ ਹਵਾਲੇ ਦੇ ਜ਼ਰੀਏ ਪੈਸਾ। ਮੈਂ ਭਗਵੰਤ ਨੂੰ ਪੁੱਛਣਾ ਚਾਹਨਾ, ਜਿਹੜਾ ਮੈਲਬਨ ਤੇ ਆਸਟ੍ਰੇਲੀਆ 'ਚ ਗਿਆ, ਜਿਹੜਾ ਕੈਨੇਡਾ 'ਚ ਗਿਆ, ਉਹ ਕਿਹਦਾ ਪੈਸਾ? ਕੀ ਇਹਦੀ ਫ੍ਰੀ ਐਂਡ ਫੇਅਰ ਇਨਵੈਸਟੀਗੇਸ਼ਨ ਕਰਾਉਣਾ ਚਾਹਣਗੇ? ਇਹ ਜਿਹੜਾ ਪੈਸਾ ਪਿਛਲੇ ਸਾਲਾਂ ਵਿੱਚ ਸੀਐਲਯੂ ਤੋਂ ਪੈਸੇ ਲਏ, ਮਾਈਨਿੰਗ ਤੋਂ ਪੈਸੇ ਲਏ, ਸ਼ਰਾਬ ਚੋਂ ਪੈਸੇ ਲਏ ਨੇ, ਆ ਰੈਵਨਿਊ ਦੇ ਵਿੱਚ ਰੋਜ਼ ਪੈਸੇ ਜਾ ਰਹੇ ਨੇ, ਇਹ ਪੈਸਾ ਜਾ ਕਿੱਥੇ ਗਿਆ? ਡਰੱਗਸ ਦਾ ਜਿਹੜਾ ਪੈਸਾ ਸਾਨੂੰ ਪਤਾ ਲੱਗਾ ਆਸਟ੍ਰੇਲੀਆ ਦੇ ਵਿੱਚ, ਕੈਨੇਡਾ ਦੇ ਵਿੱਚ ਵੱਡੇ ਪੈਮਾਨੇ ਤੇ ਵਾਇਆ ਹਵਾਲਾ ਜਾ ਰਿਹਾ। ਕਰਵਾਓ ਇਹਦੀ ਇਨਵੈਸਟੀਗੇਸ਼ਨ। ਮੇਰਾ ਸਿੱਧਾ ਚਾਰਜ ਹੈ ਕਿ ਇਹ ਰਿਸਪੌਂਸਿਬਲ।
ਬਾਜਵਾ ਸਾਹਿਬ, ਸਰਕਾਰ ਮੈਂਟਲ ਹੈਲਥ ਪਾਲਿਸੀ ਲੈ ਕੇ ਆ ਰਹੀ ਹੈ ਕਿ ਕਿਸਾਨਾਂ ਦੇ ਲਈ ਹੈਲਪਫੁਲ ਹੋਏਗੀ ਔਰ ਜਿਹੜੇ ਡਿਪੋਰਟ ਕੀਤੇ ਨੇ ਲੋਕ, ਉਹਨਾਂ ਵਾਸਤੇ ਹੈਲਪਫੁਲ ਹੋਏਗੀ।
ਮੈਂਟਲ ਹੈਲਥ ਤੇ ਮੇਰਾ ਖਿਆਲ ਇਹਨਾਂ ਵਾਸਤੇ ਸਾਰਿਆਂ ਨੂੰ ਬੈਟਰ ਰਹੇਗਾ, ਹੋਰ ਤੇ ਕਿਸੇ ਨੂੰ ਫਾਇਦਾ ਹੋਏ ਨਾ ਹੋਏ। ਇਸ ਬਿਮਾਰੀ ਦਾ ਜ਼ਿਆਦਾ ਲਾਭ ਸਿੱਧੇ ਤੌਰ ਭਗਵੰਤ ਨੂੰ ਤੇ ਇਹਦੀ ਕੈਬਨਿਟ ਨੂੰ ਚਾਹੀਦਾ, ਕਿਉਂਕਿ ਇਹਨਾਂ ਦੇ ਵਿੱਚ ਕੋਈ ਸਟੇਬਲ ਹੀ ਬੰਦਾ ਹੈ ਨਹੀਂ। ਬਹੁਤਾ ਚਿਰ ਇਹਨੇ ਲਾਸਟ ਕਰਨਾ ਨਹੀਂ। ਤੁਹਾਨੂੰ ਮੈਂ ਪਹਿਲੇ ਦੱਸਿਆ ਸੀ, ਜਦੋਂ ਵੀ ਕਿਤੇ ਪੰਜ ਚਾਰ ਮਹੀਨਿਆਂ ਜਹਾਜ਼ ਲੱਗਾ ਮਹਾਰਾਸ਼ਟਰ ਵਾਲਾ ਆ ਕੇ, ਏਕਨਾਥ ਸ਼ਿੰਦੇ ਤਿਆਰੀ 'ਚ ਪੂਰਾ।
ਬਾਜਵਾ ਜੀ, ਕਾਂਗਰਸ ਦੀ ਰਣਨੀਤੀ ਕੀ ਹੈ ਅੱਜ ਦੀ ਵੈਸੇ ਅੰਦਰ ਸਦਨ ਚ?
ਇਹ ਸਾਡੀ ਰਣਨੀਤੀ ਤੇ ਇਹਨਾਂ ਨੂੰ ਐਕਸਪੋਜ਼ ਕਰਨ ਦੀ ਜੀ, ਸਦਨ ਦੇ ਵਿੱਚ ਪੰਜਾਬ ਦੇ ਲੋਕਾਂ ਸਾਹਮਣੇ ਐਕਸਪੋਜ਼ ਕਰਨ ਦੀ ਹੈ ਕਿ ਕਿਸ ਕਿਸਮ ਦੇ ਲੋਕ ਤੁਸੀਂ ਲੈ ਕੇ ਆਂਦੇ ਸੀ। ਇਹ ਚੇਂਜ ਲੈ ਕੇ ਆਣਗੇ ਜੀ। ਇਹਨਾਂ ਨੇ ਪੰਜਾਬ ਨੂੰ ਤੇ ਟੋਟਲੀ ਸਟੈਂਡ ਸਟਿਲ ਤੇ ਕਰ ਦਿੱਤਾ। ਕੋਈ ਪੰਜਾਬੀ ਵਾਸਤੇ ਕੋਈ ਫਿਊਚਰ ਨਹੀਂ। ਬਾਰਡਰ ਸਾਡੇ ਬੰਦ ਨੇ। ਕਿਸੇ ਪੰਜਾਬ ਦੇ ਇੱਕ ਪਿੰਡ, ਇੱਕ ਸ਼ਹਿਰ ਦੇ ਵਿੱਚ ਕੋਈ ਇੱਕ ਆਨੇ ਦਾ
ਏਜੰਡਾ ਤੁਹਾਡੇ ਕੋਲੇ ਪਹੁੰਚ ਗਿਆ ਜੀ ਵਿਧਾਨ ਸਭਾ ਦਾ?
ਵੇ ਤੁਸੀਂ ਹੈਰਾਨੀ ਹੋਏਗੀ, ਅਜੇ ਤੱਕ as a leader of the opposition ਅੱਜ।